ਅੰਨਾ ਹਜ਼ਾਰੇ ਦੀ ਮੂਵਮੈਂਟ ਤੋਂ ਬਾਅਦ ਜੇ ਕਿਸੇ ਮੋਰਚੇ ਨੂੰ ਪਬਲਿਕ ਸਪੋਰਟ ਮਿਲੀ, ਹਰ ਵਰਗ ਵੱਲੋਂ ਮਿਲੀ, ਭਾਵੇਂ ਉਹ ਖੇਤੀਕਾਰ ਸੀ, ਦੁਕਾਨਦਾਰ ਸੀ, ਨੌਕਰੀ ਪੇਸ਼ਾ ਸੀ, ਕਲਾਕਾਰ ਸੀ, ਉਹਨਾਂ ਸਾਰੇ ਵਰਗ ਦੇ ਲੋਕਾਂ ਨੇ ਦਿੱਲੀ ਵਾਲੇ ਮੋਰਚੇ ਦੇ ਵਿੱਚ ਯਥਾ ਸੰਭਵ ਆਪਣੀ ਆਪਣੀ ਸਪੋਰਟ ਹੈ ਜਿਹੜੀ ਉਹ ਕਿਸਾਨੀ ਨੂੰ ਕੀਤੀ। ਕਿਸਾਨ ਯੂਨੀਅਨਾਂ ਦੀ ਤਾਕਤ ਪਹਿਲਾਂ ਨਾਲੋਂ ਇੱਕਦਮ ਕਿਉਂ ਘਟ ਗਈ? ਕੀ ਉਹਨਾਂ ਦੀ ਆਪਸੀ ਖਾਨਾ ਜੰਗੀ ਕਾਰਨ? ਕੀ ਲਗਾਤਾਰ ਮੋਰਚੇ ਵਿੱਚ ਰਹਿਣ ਕਾਰਨ? ਕੀ ਸਰਕਾਰ ਨਾਲ ਗਲਤ ਸਮੇਂ ਤੇ ਦਸਤ ਪੰਜਾ ਲੈਣ ਕਾਰਨ? ਕੀ ਲੋਕਾਂ ਵਿੱਚ ਆਪਣੀ ਸਾਖ ਨੂੰ ਖਰਾਬ ਕਰਨ ਕਾਰਨ? ਕੀ ਛੋਟੇ-ਛੋਟੇ ਮੋਰਚੇ ਲਗਾਉਣ ਕਾਰਨ? ਕੀ ਲਗਾਤਾਰ ਸੰਘਰਸ਼ ਵਿੱਚ ਲੰਬੇ ਸਮੇਂ ਤੋਂ ਚੱਲਦੇ ਰਹਿਣ ਕਾਰਨ? ਕਾਰਨ ਭਾਵੇਂ ਕੁਝ ਵੀ ਹੋਵੇ, ਪਰ ਜ਼ਾਹਰਾ ਤੌਰ ਤੇ ਅੱਜ ਸਾਰੇ ਇਸ ਗੱਲ ਨੂੰ ਸਵੀਕਾਰ ਕਰਨ ਨੂੰ ਤਿਆਰ ਹੈ ਕਿ ਅੱਜ ਸਰਕਾਰ ਕਿਸਾਨ ਯੂਨੀਅਨਾਂ ਦੀ ਤਾਕਤ ਸਾਹਮਣੇ ਜਾਂ ਉਹਨਾਂ ਦੀ ਤਾਕਤ ਅਧੀਨ ਆ ਕੇ ਗੱਲਬਾਤ ਕਰਨ ਦੇ ਮੂਡ ਦੇ ਵਿੱਚ ਬਿਲਕੁਲ ਵੀ ਨਜ਼ਰ ਨਹੀਂ ਆਉਂਦੀ। ਇੱਕ ਸਮਾਂ ਸੀ ਜਦੋਂ ਵੱਡੇ ਵੱਡੇ ਸੰਘਰਸ਼ ਹੈ ਜਿਹੜੇ ਕਿਸਾਨੀ ਵੱਲੋਂ ਲੜੇ ਗਏ। ਉਹ ਵਿਅਕਤੀ ਜਿਹੜਾ ਮੰਨਿਆ ਜਾਂਦਾ ਸੀ ਕਿ ਪੂਰੇ ਭਾਰਤ ਦੇ ਵਿੱਚ ਕਿਸੇ ਨਾਲ ਵੀ ਗੱਲਬਾਤ ਕਰਕੇ ਗੱਲ ਮੰਨਣ ਨੂੰ ਤਿਆਰ ਨਹੀਂ, ਸ਼੍ਰੀ ਨਰਿੰਦਰ ਮੋਦੀ, ਉਸ ਤੋਂ ਤਿੰਨ ਬਿੱਲਾਂ ਬਾਰੇ ਵਾਪਸੀ ਕਰਾਉਣਾ ਉਸ ਸਮੇਂ ਇੱਕ ਪ੍ਰਾਪਤੀ ਕਹੀ ਜਾ ਸਕਦੀ ਹੈ। ਉਸ ਸਮੇਂ ਹੋਰ ਕਿਸੇ ਵੀ ਸੂਬੇ ਦੇ ਵਿੱਚ ਇਸ ਕਿਸਮ ਦਾ ਮੁਹਾਜ ਖੜਾ ਨਹੀਂ ਹੋਇਆ। ਸ਼ਾਇਦ ਅੰਨਾ ਹਜ਼ਾਰੇ ਦੀ ਮੂਵਮੈਂਟ ਤੋਂ ਬਾਅਦ ਜੇ ਕਿਸੇ ਮੋਰਚੇ ਨੂੰ ਪਬਲਿਕ ਸਪੋਰਟ ਮਿਲੀ, ਹਰ ਵਰਗ ਵੱਲੋਂ ਮਿਲੀ, ਭਾਵੇਂ ਉਹ ਖੇਤੀਕਾਰ ਸੀ, ਦੁਕਾਨਦਾਰ ਸੀ, ਨੌਕਰੀ ਪੇਸ਼ਾ ਸੀ, ਕਲਾਕਾਰ ਸੀ, ਉਹਨਾਂ ਸਾਰੇ ਵਰਗ ਦੇ ਲੋਕਾਂ ਨੇ ਦਿੱਲੀ ਵਾਲੇ ਮੋਰਚੇ ਦੇ ਵਿੱਚ ਯਥਾ ਸੰਭਵ ਆਪਣੀ ਆਪਣੀ ਸਪੋਰਟ ਹੈ ਜਿਹੜੀ ਉਹ ਕਿਸਾਨੀ ਨੂੰ ਕੀਤੀ। ਪਰ ਇੱਕ ਸਾਲ ਬੀਤਣ ਤੋਂ ਬਾਅਦ ਜਦੋਂ ਆਪਸ ਵਿੱਚ ਪਾੜੋ ਧਾੜ ਕਾਰਨ ਦੋ ਮੋਰਚੇ ਹਰਿਆਣੇ ਦੇ ਬਾਰਡਰ ਤੇ ਲਗਾਏ ਗਏ ਤੇ ਤਕਰੀਬਨ ਇੱਕ ਸਾਲ ਬਾਅਦ ਉਹ ਮੋਰਚੇ ਵੀ ਚੁਕਾਏ ਗਏ, ਉਹਦੇ ਨਾਲ ਪੰਜਾਬ ਦੇ ਲੋਕਾਂ ਦੇ ਵਿੱਚੋਂ, ਜਨ ਸਧਾਰਨ ਦੇ ਵਿੱਚੋਂ, ਆਮ ਲੋਕਾਂ ਦੇ ਵਿੱਚੋਂ, ਸਰਕਾਰ ਦੇ ਨਜ਼ਰਾਂ ਦੇ ਵਿੱਚੋਂ ਕਿਸਾਨਾਂ ਦੀਆਂ ਯੂਨੀਅਨਾਂ ਦੀ ਸਾਖ ਗਿਰੀ। ਭਾਵੇਂ ਉਹ ਕਿਸੇ ਇੱਕ ਯੂਨੀਅਨ ਕਰਕੇ ਹੋਈ ਹੋਵੇ, ਭਾਵੇਂ ਕਿਸੇ ਦੂਸਰੇ ਗਰੁੱਪ ਕਰਕੇ ਹੋਈ ਹੋਵੇ, ਸਮੁੱਚੇ ਤੌਰ ਤੇ ਆਮ ਲੋਕਾਂ ਨੂੰ ਜਾਂ ਸ਼ਹਿਰੀ ਮੱਧ ਸ਼੍ਰੇਣੀ ਨੂੰ ਕਿਸਾਨਾਂ ਦੀਆਂ ਵੱਖ-ਵੱਖ ਜਥੇਬੰਦੀਆਂ ਬਾਰੇ ਬਾਹਲੀ ਸਮਝ ਨਹੀਂ ਹੈ। ਅੱਜ ਉਹ ਇਹਨਾਂ ਬਾਰੇ ਇਸ ਕਿਸਮ ਦਾ ਪ੍ਰਚਾਰ ਕਰਦੀਆਂ ਕਿ ਇਹ ਜਥੇਬੰਦੀਆਂ ਸ਼ਾਇਦ ਸੰਘਰਸ਼ ਬੇਲੋੜਾ ਕਰ ਰਹੀਆਂ, ਜਦੋਂ ਕਿ ਉਹਨਾਂ ਦੇ ਉਹ ਮੁੱਦੇ ਕਿਤੇ ਜ਼ਿਆਦਾ ਅਹਿਮ ਸੀ। MSP ਦਾ ਫਾਇਦਾ ਸਿਰਫ ਇਕੱਲੀ ਕਿਸਾਨੀ ਨੂੰ ਨਹੀਂ ਹੋਣਾ ਸੀ, ਬਲਕਿ ਉਹਦਾ ਸਾਰੀ ਮੱਧ ਸ਼੍ਰੇਣੀ ਨੂੰ ਫਾਇਦਾ ਹੋਣਾ ਸੀ। ਜਦੋਂ ਇਸ ਕਿਸਮ ਦਾ ਮਾਹੌਲ ਬਣਿਆ, ਇਸ ਕਿਸਮ ਦੇ ਮਾਹੌਲ ਦੇ ਵਿੱਚ ਅੱਜ ਸਰਕਾਰ ਦਾ ਹੈਂਡ ਉੱਪਰ ਲੱਗ ਰਿਹਾ ਹੈ, ਸਰਕਾਰ ਦਾ ਹੱਥ ਉੱਚਾ ਲੱਗ ਰਿਹਾ ਹੈ, ਤਾਂ ਇਹੋ ਜਿਹੇ ਮਾਹੌਲ ਦੇ ਵਿੱਚ ਸਾਨੂੰ ਇਹ ਗੱਲ ਤਾਂ ਕਰਨੀ ਪੈ ਰਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਚਾਲੀ ਹਜ਼ਾਰ ਏਕੜ ਲੈਂਡ ਪੂਲਿੰਗ ਦੀ ਸਕੀਮ ਹੈ ਜਿਹੜੀ ਉਹ ਚੱਲ ਰਹੀ ਹੈ। ਉਹਦੇ ਬਾਰੇ ਲਗਾਤਾਰ ਕਿਸਾਨ ਯੂਨੀਅਨਾਂ ਬਿਆਨ ਦੇ ਰਹੀਆਂ ਕਿ ਅਸੀਂ ਪੂਰੀ ਟਿੱਲ ਲਾ ਕੇ ਆਪਣਾ ਸੰਘਰਸ਼ ਕਰਾਂਗੇ, ਪਰ ਉਹਨਾਂ ਦੁਆਰਾ ਦਿੱਤੇ ਗਏ ਸੰਘਰਸ਼ ਦੇ ਬਿਆਨ ਇਹਨਾਂ ਵੱਲ ਸਰਕਾਰ ਜ਼ਿਆਦਾ ਤਵੱਜੋ ਦੇਣ ਦੀ ਥਾਂ ਤੇ ਕੀ ਕਰ ਰਹੀ ਹੈ ਕਿ ਇੱਕ ਆਪਣਾ ਵਰਤਾਂਤ ਸਿਰਜ ਰਹੀ ਹੈ। ਆਪਣਾ ਵਰਤਾਂਤ ਕਿਸ ਕਿਸਮ ਦਾ?
ਕਿ ਸਾਨੂੰ ਪਤਾ ਹੈ ਕਿ ਜਿਹੜੇ ਬਹੁਤੇ ਲੀਡਰ ਹੈ, ਉਹ ਆਪਣੀ ਨੇਤਾਗਿਰੀ ਚਮਕਾਉਣ ਲਈ ਲੱਗੇ ਹੋਏ ਹੈ, ਅਸੀਂ ਆਮ ਜਨਤਾ ਦੇ ਨਾਲ ਹੈ। ਉਸ ਲਈ ਪ੍ਰਚਾਰ ਕਰਨ ਸਮੇਂ ਉਹ ਐਸ ਵਾਈ ਐਲ ਦਾ ਮੁੱਦਾ ਜਾਂ ਬਾਕੀ ਹੋਰ ਸੌ ਬਹੁਤ ਸਾਰੇ ਮੁੱਦੇ, ਉਹਨਾਂ ਦਾ ਜ਼ਿਕਰ ਕਰਕੇ ਕਿਤੇ ਨਾ ਕਿਤੇ ਆਪਣੇ ਆਪ ਨੂੰ ਜ਼ਿਆਦਾ ਤਾਕਤਵਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹੈ। ਭਾਵੇਂ ਜਦੋਂ ਪੰਜਾਬ ਸਰਕਾਰ ਦੇ ਨਾਲ ਕਿਸਾਨ ਯੂਨੀਅਨਾਂ ਦੀ ਗੱਲਬਾਤ ਫੇਲ ਹੋਈ ਸੀ, ਤਾਂ ਉਦੋਂ ਦੋਨਾਂ ਧਿਰਾਂ ਨੇ ਫੈਸਲਾ ਕੀਤਾ ਸੀ ਕਿ ਹੁਣ ਇੱਕ ਦੂਸਰੇ ਬਾਰੇ ਉਹ ਮੈਦਾਨ ਦੇ ਵਿੱਚ ਹੀ ਗੱਲ ਕਰਨਗੇ, ਸਮਾਜ ਦੇ ਵਿੱਚ ਹੀ ਗੱਲ ਕਰਨਗੇ, ਸੰਘਰਸ਼ ਦੇ ਰੂਪ ਦੇ ਵਿੱਚ ਇੱਕ ਦੂਜੇ ਨਾਲ ਨਜਿੱਠਣਗੇ। ਪਰ ਹੁਣ ਲਗਾਤਾਰ ਜਦੋਂ ਵੀ ਕਿਤੇ ਮੋਰਚੇ ਦੀ ਗੱਲ ਹੁੰਦੀ ਹੈ, ਸਰਕਾਰ ਬਹੁਤ ਸਾਰੇ ਕਿਸਾਨ ਯੂਨੀਅਨ ਦੇ ਨੇਤਾਵਾਂ ਨੂੰ ਉਹਨਾਂ ਦੇ ਘਰਾਂ ਵਿੱਚ ਹੀ ਨਜ਼ਰਬੰਦ ਕਰਕੇ ਉਹਨਾਂ ਨੂੰ ਵੱਡੇ ਪੱਧਰ ਤੇ ਮੋਰਚਾ ਕਰਨ, ਸੜਕਾਂ ਤੇ ਆਉਣ ਤੋਂ ਰੋਕਣ ਦੇ ਵਿੱਚ ਕਾਮਯਾਬ ਰਹਿੰਦੀ ਹੈ। ਇਸ ਸਾਰੇ ਨਾਲ ਕੀ ਹੋ ਰਿਹਾ ਹੈ ਕਿ ਉਹ ਵੱਡੀ ਧਿਰ ਜਿਨ੍ਹਾਂ ਵੱਲੋਂ ਰਾਸ਼ਟਰ ਪੱਧਰ ਤੇ, ਰਾਜ ਦੀ ਪੱਧਰ ਤੇ ਆਸ ਕੀਤੀ ਜਾਂਦੀ ਸੀ ਕਿ ਉਹ ਸਮਾਜਿਕ ਤਬਦੀਲੀ ਲਈ ਜਾਂ ਕਾਰਪੋਰੇਟ ਦੇ ਵੱਡੇ ਕਿਸਮ ਦੇ ਖੇਤੀ ਉੱਪਰ ਹੋਣ ਵਾਲੇ ਹਮਲੇ ਨੂੰ ਰੋਕਣ ਲਈ ਕੁਛ ਨਾ ਕੁਛ ਕਾਰਾਗਰ ਰੂਪ ਦੇ ਵਿੱਚ ਕੰਮ ਕਰ ਸਕਦੀ ਹੈ, ਅੱਜ ਉਹ ਕਮਜ਼ੋਰ ਪਈ ਨਜ਼ਰ ਆਉਂਦੀ ਹੈ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਕੀ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਸੰਘਰਸ਼ ਕਰਨ ਦੀ ਲੋੜ ਪਈ, ਜਦੋਂ ਚਾਲੀ ਹਜ਼ਾਰ ਏਕੜ ਬਾਰੇ ਕਿਸਾਨਾਂ ਕਿਸਾਨਾਂ ਦੀ ਜ਼ਮੀਨਾਂ ਨੂੰ ਬਚਾਉਣ ਦੀ ਗੱਲ ਕੀਤੀ ਜਾਂਦੀ ਹੈ, ਲੈਂਡ ਪੂਲਿੰਗ ਦੀ ਪਾਲਿਸੀ ਦੇ ਵਿਰੋਧ ਦੀ ਗੱਲ ਕੀਤੀ ਜਾਂਦੀ ਹੈ, ਕੀ ਸਾਨੂੰ ਦਿੱਲੀ ਵਰਗਾ, ਸ਼ੰਭੂ ਬਾਰਡਰ ਵਰਗਾ ਜਾਂ ਜਿਹੜੇ ਕਿਸਾਨਾਂ ਨੇ ਪਹਿਲੇ ਸੰਘਰਸ਼ ਕੀਤੇ ਹੈ ਉਸ ਕਿਸਮ ਦਾ ਕੋਈ ਮੋਰਚਾ ਦੇਖਣ ਨੂੰ ਮਿਲ ਸਕਦਾ ਹੈ ਜਾਂ ਨਹੀਂ? ਇਹ ਆਪਣੇ ਆਪ ਦੇ ਵਿੱਚ ਵਿਚਾਰਨ ਵਾਲਾ ਸਵਾਲ ਹੈ। ਇਹ ਬਹੁਤ ਹੀ ਧਿਆਨ ਦੀ ਮੰਗ ਕਰਦਾ ਹੈ। ਧੰਨਵਾਦ।